ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ। ਬਾਕੀ ਦੇਖ ਸਕਦੇ ਹੋ ਝੋਟੀਆਂ ਝਾਟੀਆਂ ਬਾਈ ਦੀਆਂ ਸ਼ੌਂਕ ਨਾਲ ਪਾਲੀਆਂ ਹੋਈਆਂ, ਠੀਕ ਹੈ ਜੀ। ਇੱਧਰ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਅੱਜ ਤਰੀਕ ਹੈਗੀ ਹੈ ਜੀ ਬਾਰਾਂ ਛੇ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਡੇਟ। ਬਾਕੀ ਕਰ ਕਈ ਵਾਰ ਨਾ ਬਾਈ ਅਗਲਾ ਫੋਨ ਬਾਰ-ਬਾਰ ਲਾਈ ਜਾਂਦੇ ਰਹਿੰਦੇ, ਅਗਲਾ ਕਹਿੰਦਾ ਯਾਰ ਪਰੇਸ਼ਾਨ ਹੋ ਜਾਂਦਾ ਜ਼ਿਮੀਂਦਾਰ ਭਰਾ ਵੀ ਬਾਹਲੇ ਫੋਨ ਆਉਂਦੇ ਆ, ਕਿਉਂਕਿ ਡੇਟ ਦੇਖ ਕੇ ਤੁਸੀਂ ਫੋਨ ਲਾ ਸਕਦੇ ਹੋ ਭਰਾ, ਹਨਾ, ਕਿਉਂਕਿ ਦੋ ਚਾਰ ਦਿਨਾਂ 'ਚ ਵਹਿੜ ਵਿਕ ਜਾਣੀ ਆ, ਤੁਹਾਨੂੰ ਪਤਾ ਹੀ ਆ। ਬਾਈ ਕੋਲ ਵਹਿੜ ਆ ਜੀ, ਠੀਕ ਆ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਪੰਦਰਾਂ ਕੁ ਦਿਨ ਬਾਈ ਜੀ ਕਹਿੰਦੇ ਬਾਕੀ ਆ। ਬਾਕੀ ਆਪਾਂ ਤੋਰਾ ਤਾਰਾ ਦਿਖਾਵਾਂਗੇ ਜੀ। ਬਾਕੀ ਸ਼ਾਰਟ ਵੀਡੀਓ ਬਣਾਈ ਵੀ ਆਪਣੀ, ਹਨਾ ਜੀ, ਤੇ ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਆਪਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਜ- ਜਰਨੈਲ ਸਿੰਘ।
ਹਾਂਜੀ, ਪਿੰਡ?
ਪਿੰਡ ਢਿੱਲਵਾਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਨੇੜੇ ਪਿੰਡ ਕਿਹੜੇ ਕਿਹੜੇ ਪੈਂਦੇ?
ਨੇੜੇ ਪਿੰਡ ਇੱਧਰ ਤਪਾ ਪੈਂਦਾ ਜੀ, ਇੱਧਰ ਪੱਖੋ ਕੈਂਚੀਆਂ।
ਠੀਕ ਹੈ ਜੀ। ਲਓ ਭਰਾ, ਇੱਧਰ ਤਪਾ ਪੈਂਦਾ, ਇੱਧਰ ਪੱਖੋ ਕੈਂਚੀਆਂ। ਹਾਂਜੀ ਬਾਈ ਜੀ, ਵਹਿੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਜੀ ਵਹਿੜ ਨੇ?
ਪਹਿਲੇ ਸੂਏ ਜੀ।
ਠੀਕ ਹੈ ਜੀ, ਪਹਿਲੇ ਸੂਏ ਸੂਣਾ। ਕਿੰਨੇ ਕੁ ਦਿਨ ਰਹਿੰਦੇ ਭਰਾ ਦੇ?
ਪੰਦਰਾਂ ਦਿਨ ਰਹਿੰਦੇ ਜੀ।
ਬਾਈ ਜੀ ਪੰਦਰਾਂ ਕੁ ਦਿਨ ਬਾਕੀ ਆ। ਲੈ ਧਾਨ ਥੂਨ ਤੇ ਦੇਖ ਸਕਦੇ ਕਰਮ ਵਾਲੀ ਦਾ ਲਾਉਣ ਲੱਗੀ ਆ। ਢਿੱਲਾਂ ਢੁੱਲਾਂ ਤੁਹਾਡੇ ਸਾਹਮਣੇ ਹੀ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਤੋਰ ਕੇ ਦਿਖਾਓ ਜੀ।
ਹਾਂ।
ਦੇਖ ਸਕਦੇ ਹੋ ਭਰਾ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਪਹਿਲੇ ਸੂਏ ਸੂਣਾ ਵੈੜ ਨੇ, ਠੀਕ ਹੈ ਜੀ। ਬੱਸ ਵੀ ਆ, ਪਲੀ ਵੀ ਆ, ਸੁੱਖ ਨਾਲ ਕਰਮਾਂ ਵਾਲੀ। ਦੇਖ ਸਕਦੇ ਹੋ ਭਰਾ ਤੋਰਾ ਤਾਰਾ, ਠੀਕ ਹੈ ਜੀ। ਤੋਰਾ ਵੀ ਮੜਾ ਤੋਰ ਲਾ ਲੰਮਾ। ਲੋ ਜੀ, ਕਰਮਾਂ ਵਾਲੀ ਦਾ ਥਾਨ ਥੂਣ ਵਧੀਆ ਲੱਗਿਆ ਵਾ ਭਰਾ। ਮੋੜ ਲਓ ਜੀ, ਮੋੜ ਲਓ। ਚੈੱਕ ਕਰ ਸਕਦੇ ਹੋ ਨੇੜੇ ਤੇ ਥਾਨ। ਪੰਦਰਾਂ ਕੁ ਦਿਨ ਬਾਕੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਹਲੇ ਕਰਮ ਵਾਲੀ ਦੁੱਧ ਲਾਉਣ ਲੱਗੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਠੀਕ ਹੈ ਜੀ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ, ਠੀਕ ਹੈ ਜੀ। ਬਾਕੀ ਆਪਣਾ ਭਾਈ ਭਰਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਬਾਕੀ ਆਪਾਂ ਪੁੱਛਦੇ ਹਾਂ ਬਾਈ ਨੂੰ ਰੇਟ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਇਹਦਾ।
ਫੋਨ ਤੇ ਦੱਸਾਂਗੇ ਜੀ।
ਫੋਨ ਤੇ ਦੱਸੋਗੇ?
ਹਾਂ ਜੀ।
ਬਾਈ ਜੀ ਦਾ ਨੰਬਰ ਸਕਰੀਨ ਤੇ ਲਾ ਦਾਂਗੇ। ਬਾਈ ਅਨਪੜ੍ਹ ਆ, ਠੀਕ ਹੈ ਜੀ। ਬਾਈ ਦਾ ਨੰਬਰ ਵੀ ਨਹੀਂ ਯਾਦ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.